ਇਹ ਕੋਈ ਕਰਤੂਤ ਚੰਗੀ ਹੈਗੀ ਆ? ਮੈਨੂੰ ਦੱਸ ਮੈਨੂੰ, ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ।
ਇਸ ਸੱਸ ਦੇ ਵੱਲੋਂ ਆਪਣੀ ਹੀ ਨੂੰਹ ਦੇ ਕਮਰੇ ਦੇ ਵਿੱਚ ਸੀਸੀਟੀਵੀ ਕੈਮਰਾ ਲਗਾਇਆ ਜਾਂਦਾ ਵਾ, ਉਸ ਦੀ ਪ੍ਰਾਈਵੇਸੀ ਨੂੰ ਲੀਕ ਕੀਤਾ ਜਾਂਦਾ ਵਾ, ਉਸ ਦੀਆਂ ਵੀਡੀਓਜ਼ ਆਪਣੀ ਹੀ ਧੀ ਦੇ ਨਾਲ ਬੈਠ ਕੇ ਦੇਖੀਆਂ ਜਾਂਦੀਆਂ ਨੇ। ਜਦ ਇਹ ਸਭ ਦੇ ਬਾਰੇ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਵਾ ਤਾਂ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਆ ਕਾਰਵਾਈ, ਅਤੇ ਇਸ ਕਾਰਵਾਈ ਦੇ ਵਿੱਚ ਪਤਾ ਲੱਗਦਾ ਵਾ ਕਿ ਇਹ ਔਰਤ ਜਿਹੜੀ ਆ, ਇਹ ਸੱਸ ਆਪਣੀ ਨੂੰਹ ਦੇ ਜਿਹੜਾ ਵਾ ਉਹ ਨਾਲ ਕਾਫੀ ਘਟੀਆ ਹਰਕਤਾਂ ਕਰਦੀ ਸੀ, ਜਿਸ ਤੋਂ ਬਾਅਦ ਇਹ ਵੀ ਦੇਖਣ ਨੂੰ ਮਿਲਦਾ ਵਾ ਕਿ ਆਪਣੀ ਨੂੰਹ ਦੇ ਪ੍ਰਤੀ ਦਿਨ ਪੰਜਾਹ ਰੁਪਈਏ ਵੀ ਬੰਨੇ ਹੋਏ ਸੀ ਕਿ ਉਸ ਨੂੰ ਹਰ ਦਿਨ ਪੰਜਾਹ ਰੁਪਈਏ ਦਿੱਤੇ ਜਾਣਗੇ। ਇਸ ਤਰੀਕੇ ਨਾਲ ਉਸ ਦੇ ਨਾਲ ਕਾਫੀ ਅੱਤਿਆਚਾਰ ਅਤੇ ਕਾਫੀ ਜ਼ਿਆਦਾ ਦੁਰਵਿਵਹਾਰ ਜਿਹੜਾ ਇਹ ਕੀਤਾ ਜਾਂਦਾ ਹੈ। ਇਸ ਦੇ ਬਾਰੇ ਜਦ ਨਿਹੰਗ ਸਿੰਘਾਂ ਨੂੰ ਪਤਾ ਲੱਗਦਾ ਹੈ ਅਤੇ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਕਾਰਵਾਈ ਨੂੰ ਲੈ ਕੇ ਇਹ ਵੀਡੀਓ ਤੁਸੀਂ ਅੱਗੇ ਜ਼ਰੂਰ ਦੇਖੋ।
ਇੱਥੇ ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਜ਼ੀ ਪਿੰਡ ਦਾ ਆ, ਇੱਥੋਂ ਦੀ ਨੂੰਹ ਆ। ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਹੈ ਹੈ ਨਨਾਣ ਦੀ ਵੀ, ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ, ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ ਉਹ।